ਮੈਂ ਆਪਣੇ ਵੱਲੋਂ ਸਮੁੱਚੀਆਂ ਸਾਧ ਸੰਗਤਾਂ ਨੂੰ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅਫਸੋਸ ਅਤੇ ਦੁੱਖ ਵਾਲੀ ਗੱਲ ਹੈ, ਪੰਜਾਬ ਦੀ ਧਰਤੀ 2015 1 ਜੂਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ। ਉਹਦੇ ਵਿੱਚ 4 ਸਰਕਾਰਾਂ ਬਦਲੀਆਂ, ਪਰ ਕਿਸੇ ਨੇ ਵੀ ਠੀਕ ਨਹੀਂ ਸਮਝਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਭਾਲ ਕੀਤੀ ਜਾਵੇ। ਪਸ਼ੂ ਗਵਾ ਜਾਵੇ ਉਹਦੀ ਭਾਲ ਹੁੰਦੀ ਆ, ਕਿਸੇ ਦਾ ਕੋਈ ਕੀਮਤੀ ਸਮਾਨ ਗਵਾ ਜਾਵੇ ਉਹਦੀ ਭਾਲ ਹੁੰਦੀ ਆ। ਭਾਲ ਤਾਂ ਕੀ ਕਰਨੀ ਸੀ, ਜਿਨ੍ਹਾਂ ਨੇ ਚੋਰੀ ਕੀਤਾ ਉਹਨਾਂ ਨੇ ਸਾਨੂੰ ਚੈਲੰਜ ਕੀਤਾ ਕਿ ਸਿੱਖਾਂ ਦਾ ਗੁਰੂ ਸਾਡੇ ਕੋਲੇ ਆ, ਕਿਸੇ ਵਿੱਚ ਹਿੰਮਤ ਹੈ ਤਾਂ ਸਾਡੇ ਕੋਲੋਂ ਲੈ ਕੇ ਵਿਖਾਵੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਸਾਡੇ ਕੋਲੋਂ ਲੈ ਕੇ ਜਾਵੇਗਾ ਉਹਨੂੰ 10 ਲੱਖ ਦਾ ਇਨਾਮ ਦੇਵਾਂਗੇ। ਇਹ ਇਸ਼ਤਿਹਾਰ ਛਾਪ ਕਰਕੇ ਉਹਨਾਂ ਗੁਰਦੁਆਰਾ ਸਾਹਿਬ ਦੀਆਂ ਕੰਧਾਂ 'ਤੇ ਚਿਪਕਾਏ। ਸਮੇਂ-ਸਮੇਂ ਅਨੁਸਾਰ ਅਸੀਂ ਪ੍ਰਸ਼ਾਸਨ ਨੂੰ ਆਪਣੀ ਦਰਖਾਸਤ ਦੇ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੂਚਿਤ ਕਰਦੇ ਰਹੇ, ਪਰ ਸਰਕਾਰ ਅਤੇ ਪ੍ਰਸ਼ਾਸਨ ਉਦੋਂ ਤੋਂ ਲੈ ਕਰਕੇ ਅੱਜ ਦੇ ਦਿਨ ਤੱਕ ਕੁੰਭਕਰਨ ਦੀ ਨੀਂਦ ਸੁੱਤਾ, ਕਿਸੇ ਨੇ ਵੀ ਸਾਡੀ ਆਵਾਜ਼ ਨੂੰ ਸੁਣਨ ਦਾ ਯਤਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਪਾੜ ਕਰਕੇ ਤੇ ਗਲੀਆਂ ਵਿੱਚ ਅੰਗ ਖਿਲਾਰੇ ਗਏ। ਇਸੇ ਚੌਂਕ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਮੋਰਚਾ ਲਾਇਆ। ਇਨਸਾਫ ਤਾਂ ਕੀ ਦੇਣਾ ਸੀ, ਸਾਡੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ, ਡਾਂਗਾਂ ਦੀ ਮਾਰ, ਪਲਾਸਟਿਕ ਦੀਆਂ ਗੋਲੀਆਂ, ਸਿੱਧੀਆਂ ਗੋਲੀਆਂ, ਅਨੇਕਾਂ ਸਿੰਘ ਫੱਟੜ ਹੋਏ, 2 ਸਿੰਘ ਸ਼ਹੀਦ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਸਾਨੂੰ ਇਨਸਾਫ ਕੀ ਮਿਲਣਾ ਸੀ, ਸਾਡੇ ਸਿੱਖ ਨੌਜਵਾਨ ਸ਼ਹੀਦ ਕੀਤੇ ਗਏ। ਅਜੇ ਤੱਕ ਕਿਸੇ ਵੀ ਸਰਕਾਰ ਨੇ ਸਿੱਖਾਂ ਨੂੰ ਬੇਅਦਬੀ ਦਾ, ਸ਼ਹੀਦ ਹੋਏ ਸਿੰਘਾਂ ਦਾ ਇਨਸਾਫ ਦੇਣ ਦਾ ਸਾਡੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਹਿੰਦੁਸਤਾਨ ਆਜ਼ਾਦ ਆ, ਪਰ ਆਜ਼ਾਦ ਦੇਸ਼ ਦੇ ਵਿੱਚ ਸਿੱਖ ਲੋਕ ਗੁਲਾਮੀ ਦੀ ਜ਼ਿੰਦਗੀ ਬਤੀਤ ਕਰਦੇ ਆ। ਜਿਹੜੇ ਲੋਕ ਗੁਲਾਮ ਹੁੰਦੇ ਆ ਉਹਨਾਂ ਦੇ ਇਸ਼ਟ ਦੀ ਨਿਰਾਦਰੀ, ਉਹਨਾਂ ਦੇ ਧਾਰਮਿਕ ਸਥਾਨਾਂ ਦੀ ਨਿਰਾਦਰੀ, ਇਸੇ ਤਰ੍ਹਾਂ ਜਿਹੜਾ ਇਨਸਾਫ ਪਸੰਦ ਲੋਕ ਹੁੰਦੇ ਆ ਉਹਨਾਂ ਦੀ ਬੇਪਤੀ ਕੀਤੀ ਜਾਂਦੀ ਆ। ਪਰ ਜਿੰਨਾ ਚਿਰ ਤੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਸਾਨੂੰ ਇਨਸਾਫ ਨਾ ਮਿਲਿਆ, ਸ਼ਹੀਦਾਂ ਦਾ ਇਨਸਾਫ ਨਾ ਮਿਲਿਆ, ਨਾ ਟਿਕ ਕਰਕੇ ਬੈਠਾਂਗੇ, ਨਾ ਹੀ ਪ੍ਰਸ਼ਾਸਨ ਤੇ ਪ੍ਰਸ਼ਾਸਨ ਸਰਕਾਰ ਨੂੰ ਟਿਕ ਕਰਕੇ ਬੈਠਣ ਦੇਵਾਂਗੇ। ਅੱਜ ਦਾ ਸਾਡਾ ਸ਼ਾਂਤਮਈ ਤਰੀਕੇ ਦੇ ਨਾਲ ਅੱਜ ਇਹ ਪ੍ਰੋਗਰਾਮ ਹੈ।
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਗਿਆ, ਉਸ ਨੂੰ ਲੈ ਕੇ ਕੀ?
ਅਸੀਂ ਉਹਦੇ ਨਾਲ ਸਹਿਮਤ ਨਹੀਂ। ਪੁਰਾਤਨ ਇੱਕ ਰਵਾਇਤ ਆ ਕਿ ਜਿਹੜਾ ਸਿੱਖੀ ਸਰੂਪ ਵਿੱਚ ਆ ਕਰਕੇ ਕੋਈ ਗਲਤੀ ਅਪਰਾਧ ਕਰਦਾ, ਉਹਨੂੰ 12 ਪੱਥਰ ਦੀ ਸਜ਼ਾ ਦਿੱਤੀ ਜਾਂਦੀ ਆ। ਜਿੰਨਾ ਚਿਰ ਤੱਕ ਪੰਥ ਸੁਖਬੀਰ ਬਾਦਲ ਤੇ ਉਹਦੇ ਹਮਾਇਤੀਆਂ ਨੂੰ 12 ਪੱਥਰ ਦੀ ਸਜ਼ਾ ਨਹੀਂ ਮਿਲਦੀ, ਓਨਾ ਸਿੱਖ ਸਾਡੇ ਜਿਹੜੇ ਹਿਰਦੇ ਉਹ ਕਦੇ ਵਾਸਤੇ ਸ਼ਾਂਤ ਨਹੀਂ ਹੋਣਗੇ। ਜਿਨ੍ਹਾਂ ਨੇ ਤਨਖਾਹੀਆ ਕਰਾਰ ਦਿੱਤਾ, ਉਹ ਬਾਦਲ ਦੇ ਬਣਾਏ ਜਥੇਦਾਰ ਆ, ਉਹਨਾਂ ਦੀ ਜੇਬ ਨਹੀਂ, ਉਹਨਾਂ ਦੀ ਬਗਲ ਵਿੱਚੋਂ ਨਿਕਲੇ ਆ। ਇੱਕ ਡਰਾਮਾ ਕੀਤਾ, ਇਸ ਡਰਾਮੇ ਦੇ ਨਾਲ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਕਦੇ ਵਾਸਤੇ ਸਹਿਮਤ ਨਹੀਂ ਹੋਣਗੀਆਂ।
ਬਾਬਾ ਜੀ, ਕੀ ਨਾਂ ਔਰ ਕੀ ਇਹ ਮਾਮਲਾ ਹੈਗਾ, ਕਿਸ ਨੂੰ ਲੈ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ?
ਦੇਖੋ ਜੀ, ਮਾਮਲਾ ਤੇ ਆਪਣਾ ਸਾਰਿਆਂ ਨੂੰ, ਤੁਹਾਨੂੰ ਤੇ ਸਾਨੂੰ ਪਤਾ, 9 ਸਾਲ ਹੋ ਗਏ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਚੋਰੀ ਕੀਤਾ ਗਿਆ, ਫਿਰ ਪੋਸਟਰ ਲਗਾਏ ਗਏ, ਚੈਲੰਜ ਕੀਤਾ ਗਿਆ, ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਗਏ। ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਰੋਸ ਨੂੰ ਲੈ ਕੇ ਇਸ ਚੌਂਕ ਵਿੱਚ ਬੈਠੀਆਂ ਸੀ, ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ, ਪਾਣੀ ਦੀਆਂ ਗੰਦੇ ਦੀਆਂ ਬੁਛਾੜਾਂ ਹੋਈਆਂ, behbal Kalan ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਬਣੀਆਂ, ਪਹਿਲੀ ਕੈਪਟਨ ਦੀ, ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਤੇ 17-18 ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ, ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦਿਆਂਗੇ, ਬੇਅਦਬੀਆਂ ਵਾਲਿਆਂ ਨੂੰ ਇਨਸਾਫ ਦਿਆਂਗੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ।
ਲੋਗੋ ਥੱਲੇ ਕਰੀ।
ਫੇਰ ਚਰਨਜੀਤ ਸਿੰਘ ਚੰਨੀ 6 ਮਹੀਨੇ ਰਹਿ ਕੇ ਗਏ, ਉਹਨਾਂ ਨੇ ਵੀ ਕਿਹਾ ਸੀ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ, ਇਹਦਾ ਜਿਹੜਾ ਕਨਵੀਨਰ ਆ ਉਹ ਕਹਿੰਦਾ ਸੀ 24 ਘੰਟੇ 'ਚ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। 10-20% ਇਸ ਸਰਕਾਰ ਨੇ ਕੰਮ ਕੀਤਾ ਕਿ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ। ਹੁਣ ਹੈਰਾਨੀ ਦੀ ਗੱਲ ਇਹ ਆ ਕਿ 295 ਏ ਜਿਹੜੀ 3 FIRਾਂ ਦੇ ਉੱਤੇ ਦਰਜ ਹੈ, 63, 117, 128, ਪਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ 295 ਏ ਦੀ ਮਨਜ਼ੂਰੀ ਨਹੀਂ ਦੇ ਰਿਹਾ। ਮਨਜ਼ੂਰੀ ਕਿਹਨੇ ਦੇਣੀ ਆ? ਭਗਵੰਤ ਮਾਨ ਨੇ। ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ ਕਿ ਸਿੱਖਾਂ ਦੇ ਨਾਲ ਏਡੀ ਵੱਡੀ ਬੇਇਨਸਾਫੀ ਹੈਗੀ ਆ ਕਿ ਇੱਕ ਸੌਦਾ ਸਾਧ ਦੇ ਉੱਤੇ 295 ਏ ਹੀ ਨਹੀਂ ਚਲਾਈ ਜਾ ਰਹੀ। ਦੂਜਾ ਉਹਦਾ ਅਰਸ਼ ਧੂਰੀ, ਸੰਦੀਪ ਬਰੇਟਾ ਸ਼ਰੇਆਮ ਖੁੱਲ੍ਹੇ ਤੁਰੇ ਫਿਰਦੇ, ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਹਾ। ਚੌਥਾ, ਜਿਹੜੀ ਸਰਕਾਰ ਆ ਉਹਨੇ ਕੇਸਾਂ ਦੀ ਪੈਰਵਾਈ ਕਰਨੀ ਹੁੰਦੀ ਆ ਤੇ ਕੇਸ ਸਾਰੇ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ। ਸੋ ਇਸ ਕਰਕੇ ਇਸ ਸਾਰੇ ਰੋਹ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ। ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤਾਂ ਗੁਰਦੁਆਰਿਆਂ 'ਚ ਆ ਪਹਿਲਾ ਪ੍ਰਕਾਸ਼, ਪਰ ਇਹ ਸਰਕਾਰ ਨੂੰ ਰੋਸ ਵਜੋਂ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਂਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ। ਇਹ ਸੰਕੇਤਕ ਹੈ, ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਆ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।
ਅੱਜ ਰੋਸ ਪ੍ਰਦਰਸ਼ਨ ਕਿਹੜੀਆਂ ਮੰਗਾਂ ਨੂੰ ਲੈ ਕੇ?
ਬਿਲਕੁਲ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਜਿਹੜੇ ਮੁੱਖ ਦੋਸ਼ੀ ਆ, ਬਾਬਾ ਜਿਹੜਾ ਰਾਮ ਰਹੀਮ ਆ, ਬਲਾਤਕਾਰੀ ਸਾਧ ਆ, ਉਹਦੇ ਤੇ ਉਹਦੇ ਚੇਲਿਆਂ ਤੇ ਅੱਜ ਤੱਕ ਜਿਹੜਾ ਕੇਸ ਨਹੀਂ ਚਲਾਇਆ ਜਾ ਰਿਹਾ। ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਗ੍ਰਹਿ ਸਕੱਤਰ ਵੱਲੋਂ ਉਹਦੇ ਤੇ ਜਿਹੜੀ ਰੋਕ ਲਾਈ ਗਈ ਆ ਉਹਨੂੰ ਚਲਾਉਣ ਦੇ ਲਈ ਅਤੇ ਗੋਲੀਕਾਂਡ ਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਜਾਂ ਜਿਹੜੀ ਹਜੇ ਅਧੂਰੀ ਜਾਂਚ ਪਈ ਉਹਨੂੰ ਪੂਰਾ ਕਰਨ ਦੇ ਲਈ। ਤਰਾਸਦੀ ਦੀ ਗੱਲ ਇਹ ਆ ਕਿ ਆਹ ਸਰਕਾਰ ਇਸ ਵਿਸ਼ੇ ਤੇ ਆਈ ਆ, 24 ਘੰਟਿਆਂ 'ਚ ਲੋਕਾਂ ਨੂੰ ਝੂਠਾ ਲਾਰਾ ਲਾ ਕੇ ਆਈ ਆ ਵੀ ਅਸੀਂ ਇਹਦਾ ਇਨਸਾਫ ਕਰਾਂਗੇ, ਤੇ ਅੱਜ 3 ਸਾਲ ਦਾ ਸਮਾਂ ਬੀਤਣ ਤੇ ਵੀ ਇਹਨਾਂ ਨੂੰ ਧਰਨਿਆਂ ਦੇ ਰੂਪ ਦੇ ਵਿੱਚ ਆ ਕੇ ਸਾਨੂੰ ਦੱਸਣਾ ਪੈ ਰਿਹਾ ਕਿ ਭਾਈ ਤੁਹਾਡੇ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ, ਉਹ ਵੀ ਜਿਨ੍ਹਾਂ ਤੇ ਤੁਸੀਂ ਸਰਕਾਰ ਬਣਾਈ ਹੋਵੇ। ਸੋ ਅੱਜ ਦਾ ਇਹ ਪ੍ਰੋਟੈਸਟ ਉਸੇ ਸਬੰਧ 'ਚ ਹੀ ਆ। 295 ਏ ਸੈਕਸ਼ਨ ਦੇ ਤਹਿਤ ਉਸ ਰਾਮ ਰਹੀਮ ਤੇ ਬਲਾਤਕਾਰੀ ਦੇ ਉੱਤੇ ਕੇਸ ਚੱਲਣਾ ਚਾਹੀਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਹਦੇ ਚੇਲੇ ਹਜੇ ਭਗੌੜੇ ਆ ਉਹਨਾਂ ਤੇ ਵੀ ਕਾਰਵਾਈਆਂ ਜਿਹੜੀਆਂ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਲਿਆਉਣਾ ਚਾਹੀਦਾ, ਗ੍ਰਿਫਤਾਰ ਕਰਨਾ ਚਾਹੀਦਾ।
ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ। ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਸਰਕਾਰ ਦੌਰਾਨ ਜੋ ਵੀ ਗਲਤੀਆਂ ਉਹਨਾਂ ਤੋਂ ਹੋਈਆਂ, ਉਹਨਾਂ ਦੀ ਜੇ ਉਹ ਅਕਾਲ ਤਖਤ ਸਾਹਿਬ ਆ ਕੇ ਮਾਫੀ ਮੰਗ ਲੈਣ, ਕੀ ਇੰਨਾ ਕਾਫੀ ਹੈ?
ਨਹੀਂ, ਦੇਖੋ, ਜਦੋਂ ਜਿਹੜੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਹੈ, ਅਕਾਲ ਤਖਤ ਸਾਹਿਬ ਤੋਂ ਜੇ ਕਿਸੇ ਵਿਅਕਤੀ ਦੇ ਖਿਲਾਫ ਐਕਸ਼ਨ ਲਿਆ ਜਾਂਦਾ, ਉਹਦੇ ਤੇ ਅਸੀਂ ਇੱਕ ਆਮ ਇਨਸਾਨ ਹੋਣ ਦੇ ਨਾਂ ਤੇ ਉਹਦੇ ਤੇ ਕੋਈ ਪ੍ਰਤੀਕਰਮ ਨਹੀਂ ਦੇ ਸਕਦੇ। ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨੂੰ ਤਨਖਾਹੀਆ ਕਰਾਰ ਦੇਣਾ ਹੀ ਸਾਡੇ ਲਈ ਇੱਕ ਅੱਜ ਦੇ ਟਾਈਮ 'ਚ ਵੱਡੀ ਗੱਲ ਆ। ਉਸ ਤੋਂ ਬਾਅਦ ਉਹ 'ਤੇ ਸਜ਼ਾ ਕੀ ਲੱਗਦੀ ਆ, ਸਜ਼ਾ ਤੋਂ ਬਾਅਦ ਆਪਾਂ ਇਹ 'ਤੇ ਪ੍ਰਤੀਕਰਮ ਦੇ ਸਕਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਡਾਇਰੈਕਸ਼ਨ ਨਹੀਂ ਕਰ ਸਕਦੇ। ਅਸੀਂ ਸਿੱਖੀ ਸਿਧਾਂਤਾਂ 'ਤੇ ਚੱਲਦੇ ਹੋਏ ਅਸੀਂ ਉਹ 'ਤੇ ਡਾਇਰੈਕਸ਼ਨ ਨਹੀਂ ਦੇ ਸਕਦੇ। ਅਸੀਂ ਉਸ ਫੈਸਲੇ ਦਾ ਇੰਤਜ਼ਾਰ ਜ਼ਰੂਰ ਕਰਾਂਗੇ, ਉਸ ਤੋਂ ਬਾਅਦ ਜਿਹੜੇ ਪ੍ਰਤੀਕਰਮ ਹੋਣਗੇ ਉਹ ਅਸੀਂ ਕਰ ਸਕਦੇ ਹਾਂ।
ਸੁਖਰਾਜ ਜੀ, ਤੁਹਾਡੇ ਸੰਬੰਧੀ ਅੱਜ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ ਕਿ ਤੁਸੀਂ
ਓਏ ਆਪਾਂ ਬਾਈ ਜੀ ਬਾਅਦ ਚ ਕਰਦੇ ਹਾਂ, ਸਾਰੇ ਇੱਥੇ ਜਿੰਨੇ।